ਸਾਸੀ ਜਰਾ ਮਾਤਰ ਕੋ ਤੇ ਹਰਾਂ ਨੂੰ ਜਿਲ੍ਹਾ ਪ੍ਰਸ਼ਾਸਨ ਆਵਾਜ਼ ਪਾੜਦੇ ਆ ਆਪਾਂ ਇਹ ਅਨੁਸਾਰ ਕਰਵਾਉਣ ਵਾਲਾ ਆ ਆਪਾਂ ਜਿਹੜਾ ਹੋਤ ਨਹੀਂ ਉਹ ਕਦੇ ਵੀ ਜੀ ਕੰਮ ਲੈ ਕੇ ਨਹੀਂ ਆਇਆ ਜਦੋਂ ਇਹ ਆਪਣੇ ਹਲਕੇ ਦਾ ਕੰਮ ਲੈ ਕੇ ਆਪਾਂ ਸਾਡੇ ਮਾਈਕ ਸਿਰ ਸਾਡੀਆਂ ਲਾਈਟ ਸਾਡੀਆਂ ਸਾਡਾ ਪ੍ਰੋਕ ਸਾਡਾ ਹਸਪਤਾਲ ਮਾਰਾ ਨਹੀਂ ਹੈ ਉਹ ਆ ਲੱਗਿਆ ਭਾਈ ਜੀ ਕਾਂਦੇ ਮਸਲੇ ਹੱਲ ਕਰ ਲਈ ਹੱਥ ਪਾ ਰਹੇ ਨੇ ਸਿਆਸਤ ਮੁਖਸ਼ਵਾਰ ਸਿੰਘ ਜੇ ਜਾਣ ਕੋ ਉਹਨਾਂ ਦਾ ਚਲੇ ਜਾਣਾ ਕੱਲੀ ਆਮ ਆਦਮੀ ਪਾਰਟੀ ਲਈ ਥੋੜਾ ਜਿਹਾ ਪਾਸੇ ਲੈ ਗਏ ਯਾਰ ਤੂੰ ਸਾਰਿਆਂ ਦੀ ਵਾਇਟ ਖਰਾਬ ਕਰਦ ਰਹੀ ਮਾਈਕ ਕਰਦੇ ਕਰਦੇ ਨੇ ਕਿਤੇ ਖੜੇ ਹੋਣੇ ਖੜੇ ਹੋ ਪਰਮਾਤਮਾ ਕੰਗੇ ਉਸਰ ਚਲਾਣਾ ਆ ਆ ਰੱਖ ਚਰਨਾ ਚ ਨਿਵਾਸ ਬੱਚੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮੰਨਣ ਦਾ ਬਲ ਬੱਚੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਬੋਲਦੀ ਰਹੇ ਫਿਰ ਐਮਐਲਏ ਵੀ ਵਪਾਰੀ ਗਿਣਤੀ ਬੋਟਾ ਲੇਕੇ ਬਣੇ ਤੇ ਹਮੇਸ਼ਾ ਲੁਧਿਆਣੀ ਦੀ ਤਰੱਕੀ ਲਈ ਹੀ ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਹੁੰਦੇ ਸੀ ਉਹ ਸਿਰਫ ਲੋਕਾਂ ਦੇ ਹਲਕੇ ਦੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਹੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਖੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ ਸਾਡੇ ਤੋਂ ਵਿਛੜ ਗਿਆ ਸੀਐਮ ਸਾਹਿਬ ਮੈਂ ਸ਼ਰਧਾਂਜਲੀ ਭੇਟ ਕਰਦਾ ਹਾਂ ਸਰ ਲਾਸਟ ਤੇ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਕਿਹੜੀ ਗੱਲ ਗੱਲ ਹੋਈ ਤੁਹਾਨੂੰ ਪਤਾ ਜਦੋਂ ਖਰਪੂਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ ਜੀ ਰੈਲੀ ਗੱਡੀ ਕੁਮਾਰ ਮੰਡੀ ਜੀ ਉਹ ਪ੍ਰਵਾਸੀ ਮੇਥਾ ਕਿ ਉਹਨਾਂ ਨੇ ਮੈਨੂੰ ਹਾਰ ਵੀ ਪੈਣਾ ਆਇਆ ਸੀ ਮੈਨੂੰ ਤੁਹਾਡੀ ਵੀਡੀਓ ਚ ਕੈਮਰੇ ਤੇ ਕੈਦ ਹੋ ਗਈ ਜੀ ਬਾਤ ਫੋਨ ਤੇ ਹਮੇਸ਼ਾ ਕਾਨੂੰਨ ਦੀ ਜਾਂ ਇਸ ਕੋਈ ਨਾ ਕੋਈ ਕੰਮ ਕੋਈ ਕਾਨੂੰਨ ਇਸੇ ਕੰਪਲੇਨ ਕੋਟ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਮੈਂ ਅਸੀਂ ਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਕਹ ਹੈ ਜਿਆ ਸੱਚੇ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਜਿਵੇਂ ਤੇਰੇ ਲੱਗਦਾ ਮਿਰਿੰਦਰ ਭਾਵੇਂ ਵਿਚਾਰਕ ਮਤ ਪੇਤ ਕਈ ਵਾਰੀ ਹੋ ਜਾਂਦੇ ਨੇ ਤੇ ਉਧਰ ਪਾਰਟੀਆਂ ਨਾ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕੇ ਸ਼ਰਧਾਂਜਲੀ ਦੇਣੀ, ਕੋਲਪੇਟ ਕਰਨੇ। ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਿੜਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇਖੋ ਜਾਣਾ ਹਰ ਇੱਕ ਨੇ ਪਰ ਵਕਤ ਤੋਂ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਸਰ ਪਰ ਹਮੇਸ਼ਾ ਸਾਡੇ ਦਿਲਾں 'ਚ ਉਹ ਵਾਸ ਦਿਲੇ ਆ